ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਗੁਰਦਾਸਪੁਰ, ਜ਼ੋਨ ਸ਼ਹੀਦ ਬੀਬੀ ਸੁੰਦਰੀ ਜੀ, ਗੁਰਦੁਆਰਾ ਸ਼ਹੀਦ ਬੀਬੀ ਸੁੰਦਰੀ ਵਿਖੇ ਅੱਜ ਜ਼ੋਨ ਦੀ ਮੀਟਿੰਗ ਹੋਈ ਆ, ਜਿਹਦੇ ਵਿੱਚ ਜੋ ਸ਼ੰਭੂ ਜਾਣਾ ਉੱਤੇ ਵਿਚਾਰਾਂ ਹੋਈਆਂ। ਜੋ ਟਰਾਲੀਆਂ ਈ ਉਹ ਸਾਡੀਆਂ ਕੱਲ੍ਹ 19 ਤਰੀਕ ਨੂੰ ਦੁਪਹਿਰ ਨੂੰ ਲਾਈਨ ਅਪ ਹੋ ਜਾਣਗੀਆਂ, ਜੋ ਕਿ 20 ਤਰੀਕ ਨੂੰ ਇੱਕ ਜਥਾ ਸਵੇਰੇ 6 ਵਜੇ ਸ਼ੰਭੂ ਨੂੰ ਰਵਾਨਾ ਹੋ ਜਾਏਗਾ। ਜਾ ਕੇ ਸਰਹੰਦ ਰੁਕੇਗਾ ਦਾਣਾ ਮੰਡੀ ਵਿੱਚ, ਉੱਥੇ ਪੂਰਾ ਜ਼ਿਲ੍ਹਾ ਆਏਗਾ, ਫਿਰ ਇਕੱਠੇ ਹੋ ਕੇ ਚੱਲਾਂਗੇ। ਉਹ ਤੋਂ ਬਾਅਦ ਚ ਇੱਕ ਬੱਸ ਠੀਕ 10 ਵਜੇ ਪੁਰਾਣੇ ਸਾਲੇ ਤੋਂ ਚਾਲੇ ਪਾਏਗੀ। ਉਹ ਤੋਂ ਗਾਂਹ ਜੋ ਟ੍ਰੇਨ ਚੱਲਣੀ ਆ, ਵੀਰਾਂ ਦਾ ਜਥਾ, ਬੀਬੀਆਂ ਦਾ ਜਥਾ ਆਊਗਾ ਬੱਸ ਤੇ, ਵੀਰਾਂ ਦਾ ਜਥਾ ਟ੍ਰੇਨ ਤੇ ਆਊਗਾ, ਤਾਂ ਜੋ ਇਹਨਾਂ ਨੂੰ ਆਪਾਂ ਰਾਜਪੁਰ ਤੋਂ ਫੇਰ ਲੈ ਲਾਂਗੇ ਟਰਾਲੀਆਂ 'ਚ, ਇਕੱਠੇ ਹੋ ਕੇ ਚੱਲਾਂਗੇ। ਸਾਰਿਆਂ ਨੂੰ ਵਿਸ਼ਵਾਸ ਦਵਾਇਆ ਸਾਡੀਆਂ ਸਤਿਕਾਰਯੋਗ ਭੈਣਾਂ ਨੇ ਤੇ ਵੀਰਾਂ ਨੇ ਕਿ ਵੱਡਾ ਕਾਫਲਾ ਲੈ ਕੇ ਸ਼ੰਭੂ, ਜੋ ਸਾਡੀ ਦਿੱਲੀ ਸਰਕਾਰ ਦੇ ਨਾਲ ਲੜਾਈ ਆ, ਐ ਤਨ ਮਨ ਲਾ ਕੇ ਲੜਾਂਗੇ ਤੇ ਜਿੱਤ ਕੇ ਆਵਾਂਗੇ। ਜਦੋਂ ਤੱਕ ਕੇਂਦਰ ਸਰਕਾਰ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਕਰਦੀ, ਬਿਲਕੁਲ ਐਦਾਂ ਹੀ ਵੱਡੇ ਵੱਡੇ ਕਾਫਲੇ ਲੈ ਕੇ ਆਪਣੀ ਵਾਰੀ ਸਿਰ ਜਾਇਆ ਕਰਾਂਗੇ ਤੇ ਜਿੱਤ ਕੇ ਆਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।